ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਗਾਜਰ ਦਾ ਹਲਵਾ। ਆਪਾਂ ਇਸ ਨੂੰ ਗਜਰੇਲਾ ਵੀ ਕਹਿ ਦਿੰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗਾਜਰਾਂ ਨੂੰ ਧੋ ਕੇ, ਛਿੱਲ ਕੇ, ਕੱਦੂਕਸ਼ ਕਰਕੇ ਰੱਖ ਲਿਆ ਹੈ ਤੇ ਹੁਣ ਆਪਾਂ ਅਗਲੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ 2 ਚਮਚ ਦੇਸੀ ਘਿਓ ਦੇ ਲੈ ਕੇ ਇਸ ਵਿੱਚ ਗਾਜਰਾਂ ਨੂੰ ਪਾ ਲਵਾਂਗੇ ਅਤੇ ਗਾਜਰਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਾਂਗੇ ਅਤੇ ਇਹਨਾਂ ਨੂੰ ਆਪਾਂ ਓਨਾ ਚਿਰ ਫਰਾਈ ਕਰਨਾ ਹੈ ਜਦੋਂ ਤੱਕ ਇਸ ਦਾ ਪਾਣੀ ਸੁੱਕ ਨਹੀਂ ਜਾਂਦਾ, ਤੇ ਇਸ ਨੂੰ ਆਪਾਂ ਲਗਾਤਾਰ ਹਿਲਾਵਾਂਗੇ ਤਾਂ ਜੋ ਇਹ ਸੜ ਨਾ ਜਾਣ, ਤੇ ਇਸ ਨੂੰ ਹਿਲਾਉਂਦੇ ਹਿਲਾਉਂਦੇ ਹੀ ਆਪਾਂ ਇਸ ਦਾ ਪਾਣੀ ਸੁਕਾਉਣਾ ਹੈ। ਦੂਸਰੀ ਸਾਈਡ ਆਪਾਂ ਦੁੱਧ ਕੜ੍ਹਨਾ ਰੱਖਿਆ ਹੋਇਆ ਤਾਂ ਜੋ ਦੁੱਧ ਕੜ੍ਹ ਕੇ ਅੱਧਾ ਰਹਿ ਜਾਵੇ ਅਤੇ ਆਪਾਂ ਨੂੰ ਗਜਰੇਲਾ ਬਣਾਉਣ ਵਿੱਚ ਘੱਟ ਤੋਂ ਘੱਟ ਸਮਾਂ ਲੱਗ ਸਕੇ। ਇਸ ਲਈ ਆਪਾਂ ਇਸ ਦੁੱਧ ਨੂੰ ਵੀ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਹੈ ਜਦੋਂ ਤੱਕ ਗਾਜਰਾਂ ਪੱਕ ਨਹੀਂ ਜਾਂਦੀਆਂ। ਤੇ ਹੁਣ ਆਪਣੀਆਂ ਗਾਜਰਾਂ ਕਾਫੀ ਹੱਦ ਤੱਕ ਪੱਕ ਗਈਆਂ ਤੇ ਹੁਣ ਆਪਾਂ 1 ਚਮਚ ਘਿਓ ਦਾ ਪਾ ਕੇ ਇਸ ਵਿੱਚ ਨਟਸ ਪਾ ਲਵਾਂਗੇ ਤੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਰੋਸਟਡ ਕਰ ਲਵਾਂਗੇ ਤਾਂ ਜੋ ਉਹਨਾਂ ਦਾ ਕੱਚਾਪਣ ਖਤਮ ਹੋ ਜਾਵੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇੱਥੇ ਕਾਜੂ, ਬਦਾਮ, ਸੌਗੀ, ਪਿਸਤਾ ਅਤੇ ਥੋੜ੍ਹੀ ਜਿਹੀ ਇਲਾਇਚੀ ਕੁੱਟ ਕੇ ਲਈ ਹੈ ਤੇ ਇਹਨਾਂ ਸਾਰਿਆਂ ਨੂੰ ਆਪਾਂ ਇਸ ਵਿੱਚ ਇੱਥੇ ਫਰਾਈ ਕਰ ਲਵਾਂਗੇ ਤਾਂ ਜੋ ਇਹਨਾਂ ਦਾ ਕੱਚਾਪਨ ਖਤਮ ਹੋ ਜਾਵੇ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ 3 ਤੋਂ 4 ਮਿੰਟ ਹੋਰ ਪਕਾਵਾਂਗੇ। ਬਾਕੀ ਗਾਜਰਾਂ ਆਲਮੋਸਟ ਪੱਕ ਕੇ ਤਿਆਰ ਨੇ ਤੇ ਸਾਡਾ ਦੁੱਧ ਵੀ ਕਾਫੀ ਹੱਦ ਤੱਕ ਗਾੜ੍ਹਾ ਹੋ ਗਿਆ ਹੈ ਤੇ ਅਸੀਂ ਹੁਣ ਇਸ ਦੁੱਧ ਨੂੰ ਵੀ ਉਤਾਰ ਕੇ ਗਾਜਰਾਂ ਵਿੱਚ ਪਾ ਲਵਾਂਗੇ। ਹੁਣ ਅਸੀਂ ਦੁੱਧ ਤੇ ਗਾਜਰਾਂ ਨੂੰ ਉਨੀ ਦੇਰ ਤੱਕ ਹਿਲਾਉਂਦੇ ਹੋਏ ਪਕਾਉਣਾ ਹੈ ਜਦੋਂ ਤੱਕ ਸਾਡਾ ਦੁੱਧ ਸਾਰਾ ਸੁੱਕ ਨਹੀਂ ਜਾਂਦਾ, ਤੇ ਓਨਾ ਚਿਰ ਅਸੀਂ ਇਸ ਨੂੰ ਹਿਲਾਉਂਦੇ ਵੀ ਰਹਿਣਾ ਹੈ ਤਾਂ ਜੋ ਇਹ ਥੱਲੇ ਨਾ ਲੱਗ ਸਕੇ, ਸੜ ਨਾ ਜਾਵੇ। ਤੇ ਹੁਣ ਅਸੀਂ ਇਸ ਵਿੱਚ ਡੈਸੀਕੇਟਡ ਪਾਊਡਰ ਪਾਵਾਂਗੇ, ਯਾਨੀ ਕਿ ਖੋਪੇ ਦਾ ਬੁਰਾਦਾ ਪਾਵਾਂਗੇ ਤੇ ਫਿਰ ਇਸ ਨੂੰ ਫਿਰ ਤੋਂ ਹਿਲਾਉਂਦੇ ਰਵਾਂਗੇ। ਚੰਗੀ ਤਰ੍ਹਾਂ ਦੇ ਨਾਲ ਅਸੀਂ ਇਸ ਨੂੰ ਮਿਕਸ ਕਰ ਲੈਣਾ ਹੈ ਤੇ ਲਗਾਤਾਰ ਹਿਲਾਉਂਦੇ ਹੋਏ ਅਸੀਂ ਇਸ ਨੂੰ ਪਕਾਵਾਂਗੇ। 10 ਮਿੰਟ ਪਕਾ ਕੇ ਹੁਣ ਅਸੀਂ ਇਸ ਵਿੱਚ ਸੁੱਕਾ ਦੁੱਧ ਐਡ ਕਰ ਲਵਾਂਗੇ। ਇਸ ਨਾਲ ਇਸ ਵਿੱਚ ਗਾੜ੍ਹਾਪਨ ਆ ਜਾਵੇਗਾ ਅਤੇ ਗਜਰੇਲਾ ਬਣ ਕੇ ਜਲਦੀ ਤਿਆਰ ਹੋ ਜਾਵੇਗਾ। ਤੇ ਇਸ ਨੂੰ ਵੀ ਚੰਗੀ ਤਰ੍ਹਾਂ ਹਿਲਾਉਣਾ ਹੈ ਤਾਂ ਜੋ ਇਸ ਵਿੱਚ ਗੰਢਾਂ ਨਾ ਪੈ ਜਾਣ, ਤੇ ਇਸ ਨੂੰ ਅਸੀਂ ਹਿਲਾਉਂਦੇ ਹੋਏ ਪੂਰੀ ਤਰ੍ਹਾਂ ਮਿਕਸ ਕਰ ਲੈਣਾ ਹੈ।
ਇਸ ਤਰ੍ਹਾਂ ਅਸੀਂ ਹਿਲਾਉਂਦੇ ਹੋਏ ਇਸ ਦਾ ਦੁੱਧ ਸੁਕਾ ਲਵਾਂਗੇ ਤੇ ਸਾਡਾ ਗਜਰੇਲਾ ਇੱਥੇ ਬਣ ਕੇ ਬਿਲਕੁਲ ਤਿਆਰ ਹੋ ਗਿਆ ਹੈ। ਤੇ ਅਸੀਂ ਇਸ ਵਿੱਚ ਖੋਏ ਦਾ ਬਿਲਕੁਲ ਵੀ ਯੂਜ਼ ਨਹੀਂ ਕੀਤਾ। ਅਸੀਂ ਇੱਥੇ 2 ਕੱਪ ਦੁੱਧ ਅਤੇ 1 ਕੱਪ ਸੁੱਕਾ ਦੁੱਧ ਯੂਜ਼ ਕੀਤਾ ਹੈ। ਇਸ ਦੇ ਨਾਲ ਫਲੇਵਰ ਵੀ ਕਾਫੀ ਅੱਛਾ ਆਉਂਦਾ ਹੈ ਤੇ ਆਪਾਂ ਇਸ ਵਿੱਚ ਮਿੱਠਾ ਵੀ ਬਿਲਕੁਲ ਨਹੀਂ ਪਾਇਆ, ਕਿਉਂਕਿ ਸੁੱਕਾ ਦੁੱਧ ਵਿੱਚ ਵੈਸੇ ਹੀ ਮਿਠਾਸ ਹੁੰਦੀ ਹੈ। ਇਸ ਲਈ ਆਪਾਂ ਇਸ ਨੂੰ ਬਿਨਾਂ ਕਿਸੇ ਮਿੱਠੇ ਤੋਂ, ਬਿਨਾਂ ਕਿਸੇ ਚੀਨੀ ਸ਼ੱਕਰ ਤੋਂ ਬਣਾਇਆ ਹੈ ਤੇ ਗਜਰੇਲਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਆਪਾਂ ਇੱਥੇ ਗਜਰੇਲੇ ਨੂੰ ਹੁਣ ਸਰਵ ਕਰਾਂਗੇ ਤੇ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਵੀ ਟਰਾਈ ਕੀਤਾ ਜਾਂ ਨਹੀਂ ਤੇ ਕਿਸ ਤਰ੍ਹਾਂ ਬਣਿਆ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੇ ਪਹਿਲੀ ਵਾਰੀ ਆਏ ਹੋ ਤਾਂ ਕਮੈਂਟ ਕਰਕੇ ਦੱਸਣਾ, ਸ਼ੇਅਰ ਕਰਨਾ, ਲਾਈਕ ਕਰਨਾ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।